ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਸਰਕਾਰ ਦੁਆਰਾ ਰਾਜ ਵਿੱਚ ਚਲਾਈ ਜਾ ਰਹੀ ਨਸ਼ਿਆਂ ਖਿਲਾਫ ਮੁਹਿੰਮ ਦੇ ਤਹਿਤ ਅਕਾਲੀ ਨੇਤਾ ਬਿਕਰਮਜੀਤ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਹ ਕਾਰਵਾਈ ਗਲਤ ਨਹੀਂ ਹੈ, ਬਲਕਿ ਸਿਸਟਮ ਠੀਕ ਹੋਣਾ ਚਾਹੀਦਾ ਹੈ। ਦੂਜੇ ਪਾਸੇ ਵਿਜੇਂਦਰ ਸਿੰਗਲਾ ਨੂੰ ਕਲੀਨ ਚਿੱਟ ਦੇਣ ਤੇ ਪ੍ਰਗਟ ਸਿੰਘ ਨੇ ਸਰਕਾਰ ਦੇ ਖੂਬ ਨਿਸ਼ਾਨੇ ਸਾਧੇ।
ਅ, ਦੇਖੋ, ਅ, ਇਹਨਾਂ ਨੇ ਮੈਨੂੰ ਤਾਂ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਡਰੱਗ ਹੈ ਉਹ ਇਕੱਤੀ ਮਈ ਤੱਕ ਤਾਂ ਪੰਜਾਬ ਨੂੰ ਡਰੱਗ ਫ੍ਰੀ ਕਰ ਦਿੱਤਾ ਸੀ। ਹੁਣ ਇਹ ਪਤਾ ਨਹੀਂ ਕਿਹੜੇ ਨਵਾਂ ਚੀਜ਼ਾਂ ਜਿਹੜੀਆਂ ਕੱਢਣ ਲੱਗ ਪਏ। ਔਰ ਮੈਨੂੰ ਨਹੀਂ ਪ- ਪਤਾ ਲੱਗਿਆ ਕਿ ਉਹ ਜਿਹੜਾ ਸਿੰਗਲੇ ਵਾਲਾ ਕੇਸ ਹੈ, ਜਿਹਦੇ ਵਿੱਚ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਵੀ ਮੇਰੇ ਕੋਲ ਤਾਂ ਸਬੂਤ ਹੈਗੇ ਆ, ਤੇ ਹੁਣ ਉਹਦੀ ਕਲੋਜ਼ਰ ਰਿਪੋਰਟ ਵੀ ਦੇ ਦਿੱਤੀ। ਤੇ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਕਿਹਦੇ ਤੇ ਇਤਬਾਰ ਕਰ ਲਈਏ, ਕਿਉਂਕਿ ਇਹਨਾਂ ਨੇ ਤਾਂ ਇਕੱਤੀ ਮਈ ਤੱਕ ਤਾਂ ਕਰ ਦਿੱਤਾ ਡਰੱਗ ਫ੍ਰੀ ਪੰਜਾਬ ਨੂੰ, ਤੇ ਫਿਰ ਹੁਣ ਡਰੱਗ ਵਾਲੀ ਕਿੱਥੋਂ ਇਸ਼ੂ ਰਹਿ ਗਿਆ?
ਹੂੰ। ਇਸ ਅਹ ਕਿਸ ਤਰ੍ਹਾਂ ਤੋਂ ਜਿਹੜੇ ਹੁਣ ਮਜੀਠੀਏ ਜਿਹੜੀ ਵਿਜੀਲੈਂਸ ਦੀ ਤਿਆਰੀ ਹੈ, ਹਿਮਾਚਲ ਤੱਕ ਜਾਣ ਦੀ ਤਿਆਰੀ ਹੋ ਚੁੱਕੀ ਹੈ, ਇਹ ਤੁਹਾਨੂੰ ਲੱਗਦਾ ਪਹਿਲੇ ਸਟੈਪ ਚੱਕਣੇ ਚਾਹੀਦੇ?
ਨਹੀਂ, ਮੈਨੂੰ ਮੈਂ ਉਹਦੇ ਤੇ ਬਹੁਤਾ ਕਮੈਂਟ ਕਰਨਾ ਨਹੀਂ ਚਾਹੁੰਦਾ, ਪਰ ਸਰਕਾਰ ਕਰੇ ਜੋ ਕਰਦੀ ਆ। ਮੈਂ ਤਾਂ ਡਰੱਗ ਦੇ ਖਿਲਾਫ ਹਾਂ, ਬਟ ਇਹਨਾਂ ਨੇ ਤਾਂ ਤਿੰਨ ਚਾਰ ਵਾਰੀ ਮੈਨੂੰ ਲੱਗਦਾ ਡਰੱਗ ਖਤਮ ਕਰ ਚੁੱਕੇ ਆ। ਇਹ ਤਾਂ ਅਸਲੀ ਗੱਲ ਹੈ, ਇੱਕ ਅ, ਪ- ਇੱਕ ਆਈਟਮ ਬਣਾਉਂਦੇ ਆ, ਇੱਕ ਉਹ ਸਮਾਂ ਬਣਾਉਂਦੇ ਆ, ਉਹਦੇ ਵਿੱਚ ਉਹ ਕਰਦੇ ਰਹਿੰਦੇ, ਹੋਰ ਤਾਂ ਇਹਨਾਂ ਦਾ ਕੰਮ ਕੋਈ ਹੈ ਨਹੀਂਗਾ।
ਜਿਹੜੇ ਡਰੱਗ ਡਰੱਗਿਸਟ ਨੇ, ਡਰੱਗ ਵੇਚਦੇ ਨੇ, ਨਸ਼ਾ ਤਸਕਰ ਨੇ, ਸਰਕਾਰਾਂ ਵੱਲੋਂ ਬੁਲਡੋਜ਼ਰ ਚਲਾਏ ਜਾਂਦੇ, ਤੁਹਾਨੂੰ ਲੱਗਦਾ ਕਿ ਇਹ ਇਹਦੇ ਵੀ ਬੁਲਡੋਜ਼ਰ ਚਲਾਇਆ ਜਾਏਗਾ ਘਰ ਤੇ?
ਨਹੀਂ, ਦੇਖੋ, ਅੱਜ ਤੱਕ ਕਿਸੇ ਡਰੱਗ ਤਸਕਰ ਦੇ ਖਿਲਾਫ ਤਾਂ ਇਹਨਾਂ ਨੇ ਕੋਈ ਬਲਡੋਜ਼ਰ ਚਲਾਇਆ ਨਹੀਂ ਹੈ। ਇਹਨਾਂ ਨੇ ਤਾਂ ਬੇਸਿਕਲੀ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਘਰ ਬਣੇ ਹੋਏ ਸੀ, ਉਹਨਾਂ ਦੇ ਘਰ ਤੋੜੇ ਹੈਗੇ ਆ, ਇਹ ਕਹਿ ਕੇ ਵੀ ਇਹ ਡਰੱਗ ਤਸਕਰ ਹੈਗੇ ਆ। ਅਦਰਵਾਈਜ਼ ਇਹ ਇਹ ਪਬਲਿਕਲੀ ਇਹ ਐਡਮਿਟ ਕਰਨ ਵੀ ਹਾਂ ਵੀ ਇਹ ਡਰੱਗ ਤਸਕਰ ਦੇ ਘਰ ਤੋੜੇ ਆ। ਇਹ ਤਾਂ ਬੇਸਿਕਲੀ ਸ਼ਾਮਲਾਟ ਜ਼ਮੀਨਾਂ ਤੇ ਜਿਨ੍ਹਾਂ ਦੇ ਘਰ ਸੀ। ਅਸਲੀ ਗੱਲ ਤਾਂ ਇਹ ਹੈ, ਅਸਲੀ ਗੱਲ ਹੈ ਕਿ ਪੰਜਾਬ ਦੇ ਉਸ ਇਸ਼ੂ, ਹਰ ਇਸ਼ੂ ਨੂੰ ਜਿਹੜਾ ਪੰਜਾਬ ਨਾਲ ਰਿਲੇਟਡ ਆ, ਉਹਨੂੰ ਦਬਾਉਣ ਲਈ ਹੀ ਇਹ ਸਾਰਾ ਕੁਝ ਡਰਾਮਾ ਕੀਤਾ ਜਾ।
ਅਖੀਰ ਮਈ ਤੱਕ ਅਖੀਰ ਮਈ ਤੱਕ ਨਸ਼ਾ ਮੁਕਤ ਪੰਜਾਬ ਬਣਾਉਣ ਨੂੰ ਕਹਿੰਦੇ ਸੀਗੇ, ਹਰ ਪਾਸੇ ਨਸ਼ਾ ਮੁਕਤੀ ਹੋ ਜਾਏਗੀ।
ਉਹ ਤਾਂ ਇਹਨਾਂ ਨੇ ਬਣਾਤਾ ਸੀਗਾ ਇਕੱਤੀ ਮਈ ਨੂੰ।
ਕਹਿ ਰਹੇ ਸੀ ਅਫਸਰਾਂ ਦੇ ਉੱਪਰ ਵੀ ਕਾਰਵਾਈ ਹੋਵੇਗੀ ਜੇ ਨਾ ਨਸ਼ਾ ਖਤਮ ਹੋਇਆ ਤਾਂ।
ਨਹੀਂ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਨੂੰ ਤਾਂ ਜਿੰਨੀ ਕੁ ਗੱਲ ਸਮਝ ਆਉਂਦੀ ਹੈ, ਇਹ ਕਹਿੰਦੇ ਸੀ ਨਸ਼ਾ ਮੁਕਤ ਹੋਊਗਾ ਇਕੱਤੀ ਮਈ ਨੂੰ, ਤੇ ਮੈਨੂੰ ਤਾਂ ਇਹ ਖਿਆਲ ਸੀਗਾ ਵੀ ਉਹ ਇਕੱਤੀ ਮਈ ਨੂੰ, ਹੁਣ ਤਾਂ ਮੈਨੂੰ ਲੱਗਦਾ ਜੁਲਾਈ ਚੱਲਣ ਡਈ ਆ, ਤੇ ਫਿਰ ਉਹ ਕਿੱਥੋਂ ਉਹ ਜਿਹੜਾ, ਕਿਉਂਕਿ ਇਹ ਤਾਂ ਤਿੰਨ ਚਾਰ ਵਾਰੀ ਨਸ਼ਾ ਮੁਕਤ ਕਰ ਚੁੱਕੇ ਆ।
ਹੂੰ ਹੂੰ।
ਅਕਾਲੀ ਦਲ ਦੇ ਸੀਨੀਅਰ ਲੀਡਰ ਕਹਿੰਦੇ ਉਹਨਾਂ ਦੇ ਘਰ ਦੇ ਉੱਪਰ ਬੁਲਡੋਜ਼ਰ ਚੱਲਦਾ ਦਿਖਾਈ ਦੇਵੇਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਤਾਂ ਮੈਂ ਤਾਂ ਕਹਿੰਦਾ ਕਾਨੂੰਨੀ ਜੋ ਕਰ ਸਕਦੇ ਕਰਨਾ ਚਾਹੀਦਾ ਜਿੱਥੇ ਜਿੱਥੇ, ਪਰ ਸਿਰਫ ਤੇ ਸਿਰਫ ਮੀਡੀਆ ਟਰਾਇਲ ਨਹੀਂ ਕਰਨੇ ਚਾਹੀਦੇ ਜਿਹੜੇ ਕਿ ਮੀਡੀਆ ਹੀ ਟਰਾਇਲ ਕਰਦੇ ਆ। ਇਹ ਪਹਿਲਾਂ ਜਦੋਂ ਬਿਕਰਮ ਮਜੀਠੀਏ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਤੇ ਉਦੋਂ ਕਿਸੇ ਨੇ ਰੋਕਿਆ ਥੋੜ੍ਹੀ ਸੀਗਾ ਇਹਨਾਂ ਨੂੰ ਕੁਛ ਕਰਨ।
ਪਰ ਤੁਹਾਡੇ ਕੁਝ ਲੀਡਰ ਜਿਹੜੇ ਉਹ ਕਹਿੰਦੇ ਵੀ ਇਹ ਕਾਰਵਾਈ ਜਿਹੜੀ ਵਿਜੀਲੈਂਸ ਦੀ ਉਹ ਗਲਤ ਹੈਗੀ ਹੈ।
ਮੈਂ ਕਹਿੰਦਾ ਸਿਸਟਮ ਠੀਕ ਹੋਣਾ ਚਾਹੀਦਾ, ਗੱਲ ਤਾਂ ਇੰਨੀ ਆ।
ਜੋ ਪਹਿਲਾਂ ਹੋਇਆ, ਮੰਨ ਲਓ ਇੱਕ ਚੀਫ ਮਿਨਿਸਟਰ ਜਿਹੜਾ ਕਹਿ ਰਿਹਾ ਕਿ ਹਾਂ ਵੀ ਮੇਰੇ ਕੋਲ ਸਿੰਗਲੇ ਦੇ, ਤੁਸੀਂ ਵੀ ਉਹ ਉਹਦੇ ਗਵਾਹ ਤਾਂ ਹੈਗੇ ਕਿ ਨਹੀਂ ਹੈਗੇ? ਨਹੀਂ ਤਾਂ ਚਲਾ ਲਿਓ ਆਪਣੀ ਨਾਲ ਉਹ ਜਿਹੜੀ ਉਹਦੀ ਰੀਲ ਜੀ, ਹਨਾ, ਵੀ ਮੇਰੇ ਕੋਲ ਤਾਂ ਸਬੂਤ ਵੀ ਹੈਗੇ ਆ, ਤੇ ਹੁਣ ਉਹਨੂੰ ਕਲੀਨ ਚਿੱਟ ਦੇਤੀ, ਫਿਰ ਕਿਹਦੇ ਤੇ ਇਤਬਾਰ ਕਰੋਗੇ? ਇਹਨਾਂ ਤੇ ਇਤਬਾਰ ਕੀਤਾ ਜਾ ਸਕਦਾ?
ਕੁਝ ਲੀਡਰ ਕਹਿ ਰਹੇ ਸੀ ਕਿ ਵੱਡੇ ਮਗਰਮੱਛ ਨਹੀਂ ਫੜਦੇ, ਉਹ ਸੀਐਮ ਸਾਹਿਬ ਕਹਿ ਰਹੇ ਹੁਣ ਵੱਡਿਆਂ ਨੂੰ ਹੱਥ ਪਾਇਆ ਤੇ ਵਿਰੋਧ ਕਰਨ ਲੱਗ ਪਏ, ਧਰਨੇ ਲੱਗ ਰਹੇ ਆ, ਇਸ ਚੀਜ਼ ਨੂੰ ਕਿਵੇਂ ਦੇਖਦੇ?
ਨਹੀਂ, ਅਸੀਂ ਤਾਂ ਕੋਈ ਵਿਰੋਧ ਨਹੀਂ ਕਰਦੇ। ਅਸੀਂ ਕਹਿੰਦੇ ਚੰਗਾ ਕੰਮ ਕਰੋ ਪੰਜਾਬ ਲਈ। ਅਸੀਂ ਤਾਂ ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ,
ਉਹ ਕਹਿੰਦੇ ਤੁਹਾਡੇ ਪਾਰਟੀ ਦੇ ਕੁਝ ਲੀਡਰ ਨੇ।
ਲਾਈਵ ਹੋ ਕੇ ਕਹਿ ਰਿਹਾ ਕਿ ਇਹ ਚੀਜ਼ ਗਲਤ ਹੈ, ਧੱਕਾ ਆ।
ਮੈਨੂੰ ਬਿਲਕੁਲ ਨਹੀਂ ਪਤਾ ਇਸ ਬਾਰੇ। ਮੈਂ
ਲੁਧਿਆਣਾ ਵੈਸਟ ਦੀ ਗੱਲ ਕਰੀਏ, ਇਲੈਕਸ਼ਨ ਬਾਈ ਇਲੈਕਸ਼ਨ ਜਿਹੜੇ ਹੋਏ ਨੇ, ਕਿ ਹਾਰ ਦਾ ਕੀ ਕਾਰਨ ਸਮਝਦੇ ਉੱਥੇ?
ਸਾਡੀ ਕੋਈ ਕਮਜ਼ੋਰੀ ਰਹਿ ਸਕਦੀ ਆ? ਦੇਖੋ, ਲੋਕਾਂ ਦਾ ਮੈਂਡੇਟ ਆ, ਲੋਕਾਂ ਦਾ ਮੈਂਡੇਟ ਜਿਹੜਾ ਉਹ ਖਿੜੇ ਮੱਥੇ ਆ।
ਸਾਢੇ ਤਿੰਨ ਸਾਲਾਂ ਚੋਂ ਕਮਜ਼ੋਰੀ ਦੂਰ ਨਹੀਂ ਹੋਈ ਕਿ ਜਿਮਨੀ ਚੋਣਾਂ ਵੀ ਹਾਰਦੇ ਪਏ।
ਦੇਖੋ, ਸਰਕਾਰਾਂ ਦੇ ਵਿੱਚ ਜਦੋਂ ਸਰਕਾਰਾਂ ਹੁੰਦੀਆਂ, ਲੋਕਾਂ ਦਾ ਕਈ ਵਾਰੀ ਇਹੋ ਜਿਹਾ ਨਜ਼ਰੀਆ ਵੀ ਹੁੰਦਾ ਵੀ ਠੀਕ ਹੈ, ਹਜੇ ਇਹਨਾਂ ਦਾ ਸਾਲ ਸਵਾ ਸਾਲ ਪਿਆ ਹੈਗਾ ਤੇ ਅਸੀਂ ਸ਼ਾਇਦ ਜੇ ਕੋਈ ਇਹਨਾਂ ਨੇ ਕੋਈ ਚੰਗਾ ਕੰਮ ਕਰਨਾ ਹੋਇਆ ਤੇ ਸ਼ਾਇਦ ਅਸੀਂ ਉਹ ਕੰਮ ਹਲਕੇ ਦਾ ਕਰਵਾ ਲਈਏ। ਇੰਨੀ ਕੁ ਗੱਲ ਹੀ ਹੁੰਦੀ ਆ।
ਲਾਸਟ ਤੱਕ ਆਸ਼ੂ ਜੀ ਦੀ ਆਵਾਜ਼ ਆਉਂਦੀ ਰਹੀ, ਜਦੋਂ ਰਿਜ਼ਲਟ ਆਇਆ ਕੁਝ ਹੋਰ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਯਾਰ, ਮੈਂ ਤਾਂ ਕਹਿਣ ਡਿਆ ਲੋਕਾਂ ਦਾ ਮੈਂਡੇਟ ਆ, ਲੋਕ ਸਭ ਤੋਂ, ਲੋਕਤੰਤਰ ਦੇ ਵਿੱਚ ਲੋਕ ਪਾਵਰਫੁੱਲ ਹੈ। ਸੋ ਇਸ ਕਰਕੇ ਜੋ ਲੋਕਾਂ ਦਾ ਮੈਂਡੇਟ ਆ ਉਹਨੂੰ ਆਪਾਂ ਡਿਨਾਈ ਨਹੀਂ ਕਰਦੇ।
ਪੁਲਿਸ ਦੇ ਉੱਪਰ ਵੀ ਕਈ ਸਵਾਲ ਤੁਸੀਂ ਖੜੇ ਕੀਤੇ ਸੀ।
ਨਹੀਂ, ਪੁਲਿਸ ਦੇ ਉੱਤੇ ਤਾਂ ਮੈਂ ਤਾਂ ਪਹਿਲਾਂ ਕਹਿੰਦਾ ਵੀ ਪੁਲਿਸ ਪੁਲਿਸ ਰਾਜ ਉਹ ਹੁੰਦਾ ਜਿਹਦੇ ਵਿੱਚ ਜਿਹੜਾ ਚੰਗਾ ਬੰਦਾ ਆ ਉਹਨੂੰ ਕੌਨਫੀਡੈਂਸ ਹੋਵੇ, ਜਿਹੜਾ ਮਾੜਾ ਬੰਦਾ ਹੋਵੇ ਉਹਨੂੰ ਭੈ ਹੋਵੇ। ਜਦੋਂ ਥਾਣੇ ਦੇ ਵਿੱਚ ਮਾੜਾ ਬੰਦਾ ਕੁਰਸੀ ਤੇ ਬੈਠਾ ਹੋਵੇ ਤੇ ਚੰਗਾ ਬੰਦਾ ਜਿਹੜਾ ਉਹ ਡਰਿਆ ਹੋਇਆ ਖੜਾ ਹੋਵੇ, ਉਹ ਚੰਗਾ ਰਾਜ ਨਹੀਂ ਹੁੰਦਾ।
ਤੁਹਾਡਾ ਪਾਰਟੀ ਛੱਡਣ ਦਾ ਕੀ ਕਾਰਨ ਰਿਹਾ?
ਮੈਂ ਤਾਂ ਕੋਈ ਪਾਰਟੀ ਨਹੀਂ ਛੱਡੀ।
ਪਾਰਟੀ ਨਹੀਂ, ਆਪਣੇ ਪਦ ਤੋਂ ਅਸਤੀਫਾ ਦੇ।
ਇਸਤੀਫਾ, ਪਦ ਤੋਂ ਅਸਤੀਫਾ ਦੇਣ ਦਾ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਤਾਂ ਮੈਨੂੰ ਲੱਗਦਾ ਮੋਰਲ ਰਿਸਪੌਂਸਿਬਿਲਟੀ ਹੈਗੀ ਆ, ਪ੍ਰਧਾਨ ਸਾਹਿਬ ਆਪਣਾ ਹੋਰ ਜਿਹੜਾ ਹੈਗਾ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਤਾਂ ਉਹ ਕੰਮ ਸ਼ੁਰੂ ਕਰਨ ਆਪਣਾ।
ਇੱਕ ਦਿਲਜੀਤ ਦੋਸਾਂਝ ਦੀ ਤੁਸੀਂ ਗੱਲ ਕੀਤੀ, ਮੈਨੂੰ ਧਮਕੀਆਂ ਆਈਆਂ, ਦਿਲਜੀਤ ਦੋਸਾਂਝ ਨੂੰ ਧਮਕੀਆਂ ਆਈਆਂ, ਕੀ ਕੀ ਕਾਰਨ, ਕੌਣ ਦੇ ਰਿਹਾ, ਕਿਹਦਾ ਡਰ ਰਿਹਾ ਤੁਹਾਨੂੰ?
ਉਹ ਉਹ ਨਹੀਂ ਗੱਲ ਹੈ, ਗੱਲ ਤਾਂ ਇੰਨੀ ਕੁ ਆ ਵੀ ਲੋਕੀ ਉਧਰ ਸੋਚਦੇ ਆ ਵੀ ਹਾਂ ਵੀ ਦਿਲਜੀਤ ਦੋਸਾਂਝ ਨੂੰ ਦਬਕਾ ਲੈਣਗੇ ਤੇ ਧਮਕਾ ਲੈਣਗੇ, ਤੇ ਮੇਰੇ ਵਰਗੇ ਬੰਦੇ ਨੂੰ ਵੀ ਸੋਚਦੇ ਆ ਵੀ ਨਾ ਉਹ ਦੱਬਦਾ ਨਾ ਮੈਂ ਦੱਬਦਾ। ਇਹ ਰੌਲਾ ਨਹੀਂ ਹੈ।
ਤੁਹਾਡੀ ਫੁੱਲ ਸਪੋਰਟ ਦਿਲਜੀਤ ਦੋਸਾਂਝ ਨੂੰ।
ਬਿਲਕੁਲ ਹੈਗੀ ਆ।
ਇੱਕ ਸ਼ਖਸ ਜਿਹੜਾ ਪੰਜਾਬੀ ਨੂੰ, ਪੰਜਾਬੀਅਤ ਨੂੰ ਵਰਲਡ ਵਾਈਜ਼ ਪਹਿਲੇ ਨੰਬਰ ਤੇ ਲੈ ਕੇ ਆਉਂਦਾ, ਇੱਕ ਫਿਲਮ ਪਿੱਛੇ ਉਸ ਨੂੰ ਇੰਨਾ ਟਰੋਲ ਕੀਤਾ ਜਾਂਦਾ, ਹਰਾਸਮੈਂਟ ਕੀਤਾ ਜਾ ਰਿਹਾ।
ਮੈਨੂੰ ਲੱਗਦਾ ਇਹ ਇਹ ਲੋਕਾਂ ਨੂੰ ਬੇਸਿਕਲੀ ਸਮਝਣ ਦੀ ਜ਼ਰੂਰਤ ਹੈ ਕਿ ਕਲਾਕਾਰ ਜਿਹੜਾ ਉਹਦਾ ਕੋਈ ਧਰਮ ਜਾਂ ਕੋਈ ਜਾਤ ਨਹੀਂ ਹੁੰਦੀ, ਚਾਹੇ ਉਹ ਕਲਾਕਾਰ ਹੋਵੇ, ਚਾਹੇ ਕੋਈ ਸਪੋਰਟਸਮੈਨ ਹੋਵੇ, ਚਾਹੇ ਕਿਸੇ ਫੀਲਡ ਦਾ ਵੀ ਐਕਸਪਰਟ ਹੋਵੇ। ਮੈਨੂੰ ਲੱਗਦਾ ਉਹ ਉਸ ਫੀਲਡ ਦਾ ਐਕਸਪਰਟ ਹੁੰਦਾ। ਸੋ ਇਸ ਕਰਕੇ ਸਾਨੂੰ ਇਹਨਾਂ ਮਗਰ ਨਹੀਂ ਜਾਣਾ ਚਾਹੀਦਾ, ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਨਹੀਂ ਕਿ ਪੰਜਾਬ ਨੂੰ ਜਾਂ ਪੰਜਾਬੀ ਲੋਕਾਂ ਨੂੰ ਦਿਲਜੀਤ ਦੋਸਾਂਝ ਦੇ ਮਗਰ ਖਲੋਣਾ ਚਾਹੀਦਾ? ਸਰਦਾਰ ਪ੍ਰਗਟ ਸਿੰਘ ਵੀ ਉਹਦੇ ਹੱਕ 'ਚ ਖਲੋਣਗੇ।
ਦੋ ਸੌ ਪਰਸੈਂਟ ਖੜਾ ਮੈਂ, ਹੱਕ 'ਚ ਖਲੋਣਗੇ ਕਿ ਮੈਂ ਤਾਂ ਖੜਾ।
ਕੁਝ ਸੰਸਥਾ ਕਹਿ ਰਹੀ ਹੈ ਕਿ ਪਾਕਿਸਤਾਨੀ ਐਕਟਰ ਲਿਆਏ ਆ ਵਿੱਚ, ਇਸ ਚੀਜ਼ ਦਾ ਵੀ ਵਿਰੋਧ ਕਰਾਂਗੇ ਫਿਲਮਾਂ ਦੇ ਵਿੱਚ।
ਯਾਰ, ਇਹ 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 ਮਾਨਸਿਕਤਾ ਦੀ ਪ੍ਰੋਬਲਮ ਹੈਗੀ ਆ, ਇਹ ਮਾਨਸਿਕਤਾ ਦੀ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ ਨਹੀਂ ਹੈ। ਇਹ ਸਿੱਕ ਮਾਈਂਡ ਦੇ ਲੋਕ ਹੈ ਜਿਹੜੇ ਇਦਾਂ ਸੋਚਦੇ ਆ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਿਲਜੀਤ ਦੋਸਾਂਝ ਨੂੰ ਲੈ ਕੇ?
ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ ਉਹਦੀ ਕਲਾ ਦੀ ਇੱਜ਼ਤ ਕਰੋ, ਨਾ ਕਿ ਉਹ ਇਹ ਸੋਚੋ ਵੀ ਇਹ ਪੰਜਾਬੀ ਆ ਜਾਂ ਇਹ ਸਿੱਖ ਹੈ। ਉਸ ਕਲਾ ਦੀ ਜਿਹੜੀ ਆ ਸਾਨੂੰ ਇੱਜ਼ਤ ਕਰਨੀ ਚਾਹੀਦੀ।
Thank you.
Jalandhar ਦਿਹਾਤ ਦੇ ਅਧੀਨ ਆਉਂਦੇ ਕਰਤਾਰਪੁਰ ਦੇ ਸਿਵਲ ਹਸਪਤਾਲ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਸ਼ਖਸ ਨੇ ਸ਼ਰੇਆਮ ਹਸਪਤਾਲ ਵਿੱਚ ਜਾ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦਰਅਸਲ ਦਮਾਦ ਦਾ ਸਹੁਰੇ ਪਰਿਵਾਰ ਨਾਲ ਝਗੜਾ ਚੱਲ ਰਿਹਾ ਸੀ ਤੇ ਅੱਜ ਸੱਸ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਗਈ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਸ ਦੀ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਵੱਡੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ, ਪਰ ਦੋਸ਼ੀ ਹਲੇ ਫਰਾਰ ਹੈ।
ਇਨਫੋਰਮੇਸ਼ਨ ਮਿਲੀ ਸੀ ਸਿਵਲ ਹਸਪੀਟਲ ਕਰਤਾਰਪੁਰ ਤੋਂ ਕਿ ਇੱਥੇ ਫਾਇਰਿੰਗ ਹੋਈ ਹੈ। ਜਦੋਂ ਅਸੀਂ ਮੌਕੇ ਤੇ ਗਏ, ਉੱਥੇ ਇੱਕ ਲੇਡੀ ਐਡਮਿਟ ਸੀ ਜਿਸ ਦਾ ਨਾਮ ਜੋਤੀ ਵਾਈਫ ਆਫ ਸੁਖਚੈਨ ਸੁਖਚੈਨ ਸੀਗਾ।
ਹੂੰ ਹੂੰ
ਇਹਨਾਂ ਦਾ ਵਾ- ਆਪਸੀ ਡੋਮੈਸਟਿਕ ਵਾਇਲੈਂਸ ਚੱਲ ਰਿਹਾ ਸੀਗਾ, ਘਰੇਲੂ ਝਗੜਾ ਝਗੜਾ ਚੱਲ ਰਿਹਾ ਸੀ, ਜਿਸ ਕਰਕੇ ਲੜਕੀ ਆਪਣੇ ਕ- ਕਪੂਰਥਲੇ ਤੋਂ ਇੱਥੇ ਆਪਣੇ ਪੇਕੇ ਘਰ ਬ੍ਰਹਮਪੁਰੇ ਆਪਣੀ ਮਦਰ ਕੋਲ ਆਈ ਹੋਈ ਸੀਗੀ।
ਹੂੰ ਜੀ।
ਤੇ ਇੱਥੇ ਪਹਿਲਾਂ ਦੁਪਹਿਰ ਨੂੰ ਸੁਖਚੈਨ ਆਇਆ ਤੇ ਉਹਦੇ ਇਹਨਾਂ ਦਾ ਅਸੌਲਟ ਹੋਇਆ, ਉਹਦੇ ਇੰਜਰੀ ਇੰਜਰੀ ਹੋਈ ਸੀਗੀ ਕੱਲ ਦੁਪਹਿਰ ਨੂੰ ਕੱਲ ਦੁਪਹਿਰ ਨੂੰ ਠੀਕ ਹੈ।
ਅੱਛਾ, ਆਪਸ 'ਚ ਕੁੱਟਮਾਰ ਇੱਥੇ ਵੀ ਹੋਈ? ਹੂੰ
ਤੇ ਉਹ ਤੋਂ ਬਾਅਦ ਲੇਡੀ ਇੱਥੇ ਐਡਮਿਟ ਹੋਈ ਸੀ, ਜੋਤੀ ਸਿਵਲ ਦੇ ਵਿੱਚ ਐਡਮਿਟ ਹੋਈ, ਤੇ ਈਵਨਿੰਗ ਨੂੰ ਸੁਖਚੈਨ ਆਇਆ ਤੇ ਉਹਨੇ ਆਪਣੀ ਸੱਸ ਦੇ ਉੱਤੇ, ਕੁਲਵਿੰਦਰ ਕੌਰ ਦੇ ਉੱਤੇ ਤੇ ਜੋਤੀ ਦੇ ਉੱਤੇ ਫਾਇਰਿੰਗ ਕੀਤੀ।
ਸਿਵਲ ਦੇ ਵਿੱਚ। ਕਿੰਨੇ ਫਾਇਰ ਹੋਏ?
ਅਹ ਕਰੀਬ ਚਾਰ ਰਾਉਂਡ ਫਾਇਰ ਹੋਏ ਜੀ।
ਤੇ ਇਹਦੇ 'ਚ ਇੰਜਰਡ ਕੌਣ ਹੈਗਾ ਇਸ ਵੇਲੇ?
ਇੰਜਰਡ ਇਹਦੇ ਵਿੱਚ ਕੁਲਵਿੰਦਰ ਕੌਰ ਹੈ ਤੇ ਜੋਤੀ ਦੇ ਕੋਲੋਂ ਗੋਲੀ ਖਹਿ ਕੇ ਨਿਕਲ ਗਈ ਹੈ, ਤੇ ਜੋ ਹਾਲੇ ਫਿਲਹਾਲ ਡਾਕਟਰਸ ਦੀ ਆਬਜ਼ਰਵੇਸ਼ਨ ਹੈ ਕਿ ਦੋਵੇਂ ਆਊਟ ਆਫ ਡੇਂਜਰ ਨੇ ਜੀ।
ਹੂੰ ਆਊਟ ਆਫ ਡੇਂਜਰ ਹੈਗੇ। ਇਸ ਵੇਲੇ ਰੈਫਰ ਕੀਤੇ ਜਾਂ ਇੱਥੇ ਕਰਤਾਰਪੁਰ 'ਚ ਹੀ ਹੈ?
ਅਹ ਨਹੀਂ, ਇੱਥੋਂ ਕਰਤਾਰਪੁਰ ਤੋਂ ਰੈਫਰ ਕਰਤਾ ਸੀ ਜਲੰਧਰ ਸਿਵਲ ਹਸਪੀਟਲ।
ਕੀ ਧਾਰੀਆਂ, ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਮੁਕੱਦਮਾ
ਇਹ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਜੀ, ਤਿੰਨ ਸੌ ਸੱਤ ਪੱਚੀ ਹਜ਼ਾਰ ਅੱਠ ਦੇ ਵਿੱਚ।
ਤੇ ਇਹਦੀ ਗ੍ਰਿਫਤਾਰੀ ਹੋ ਚੁੱਕੀ ਸੁਖਚੈਨ ਦੀ?
ਰੇਡ ਕਰ ਰਹੇ ਹਾਂ ਜੀ, ਤੇ ਜਦੋਂ ਕਾਬੂ ਆਏਗਾ ਅਰੈਸਟ ਕੀਤਾ ਜਾਏਗਾ।
ਠੀਕ ਹੈ, ਧੰਨਵਾਦ ਗੱਲਬਾਤ।
ਬਟਾਲਾ 'ਚ ਮੰਗਲਵਾਰ ਦੀ ਸਵੇਰ ਨੂੰ ਇੱਕ ਟ੍ਰੇਨ ਦੀ ਲਪੇਟ ਵਿੱਚ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬੰਟੀ, ਉਮਰ ਪੈਂਤੀ ਸਾਲ, ਪੁੱਤਰ ਕਰਤਾਰ ਚੰਦ, ਵਾਸੀ ਗਾਂਧੀ ਕੈਂਪ ਬਟਾਲਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਚੌਂਕੀ ਬਟਾਲਾ ਦੇ ਇੰਚਾਰਜ ਗੁਰਨਾਮ ਸਿੰਘ ਨੇ ਦੱਸਿਆ ਕਿ ਮੰਗਲਵਾਰ ਦੀ ਸਵੇਰ ਸਾਢੇ ਪੰਜ ਵਜੇ ਦੇ ਕਰੀਬ ਅੰਮ੍ਰਿਤਸਰ ਕੋਈ ਪਠਾਨਕੋਟ ਜਾ ਰਹੀ ਗੱਡੀ ਦੇ ਨਾਲ ਹੁਣ ਦੇ ਨਜ਼ਦੀਕ ਗੱਡੀ ਦੀ ਲਪੇਟ ਵਿੱਚ ਆਉਣ ਨਾਲ ਬੰਟੀ ਪੁੱਤਰ ਕਰਤਾਰ ਚੰਦ ਦੀ ਮੌਤ ਹੋ ਗਈ।
ਟ੍ਰੇਨ ਅਨਨੋਨ ਦੇ ਨਾਲ ਸਵੇਰੇ ਕਰੀਬ ਸਾਢੇ ਕੁ ਪੰਜ ਵਜੇ ਬਟਾਲੇ ਤੋਂ ਛੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਅਤੇ ਉਹ ਟ੍ਰੇਨ ਦੇ ਜਿਹੜਾ ਵਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਅਤੇ ਟ੍ਰੇਨ ਨਹੀਂ ਦੇਖੀ ਇਹਨੇ ਅਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਇਹਦੀ ਮੌਤ ਹੋਈ ਹੈ।
ਸਰ, ਕੀ ਨਾਮ ਨਾਮ ਕੀ ਹੈ?
ਇਹ ਇਹਦਾ ਨਾਂ ਹੈਗਾ ਬੰਟੀ ਪੁੱਤਰ ਕਰਤਾਰ ਚੰਦ, ਵਾਸੀ ਕੋ ਹੈਗਾ ਵਾਸੀ ਗਾਂਧੀ ਕੈਂਪ ਬਟਾਲਾ।
ਕਿੰਨੀ ਏਜ ਸਰ?
ਇਹਦੀ ਉਮਰ ਹੋਣੀ ਆ ਕੋਈ ਪ- ਪੈਂਤੀ ਕੁ ਸਾਲ, ਚਾਲੀ ਦੇ ਕਰੀਬ ਦੇ ਕਰੀਬ ਆ।
ਸਰ, ਪਰਿਵਾਰ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਨਹੀਂ ਕਿਉਂ?
ਹਾਂ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਦਾ ਅ, ਵੀ ਘਰੇ ਵੀ ਕੋਈ ਘਰੇਲੂ ਵੀ ਝਗੜਾ ਰਹਿੰਦਾ ਸੀਗਾ ਤੇ ਭਰਾ ਕੋਈ ਤੇ ਇਹ ਕਰਕੇ ਪਤਾ ਨਹੀਂ ਕੋਈ ਉਹ ਤਾਂ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ। ਫਿਲਹਾਲ ਇਹਨਾਂ ਨੇ ਬਿਆਨ ਲਿਖਾਇਆ ਵੀ ਇਹਦਾ ਕੋਈ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਆ ਤੇ ਇਹਦੀ ਕਾਰਵਾਈ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੇ ਨਾਲ ਕੀਤੀ ਜਾ ਰਹੀ ਹੈ ਫਿਲਹਾਲ।
ਬੀਤੇ ਤਿੰਨ ਦਿਨ ਤੋਂ ਜਲੰਧਰ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਵੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਮੌਨਸੂਨ ਦੀ ਤਿਆਰੀ ਹਰ ਪੱਖੋਂ ਕੀਤੀ ਜਾ ਰਹੀ ਹੈ, ਪਰ ਜਦੋਂ ਬਰਸਾਤ ਪਈ ਤਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਪੋਲ ਖੁੱਲ ਗਈ। ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਲਕੀ ਬਾਰਿਸ਼ ਦੇ ਨਾਲ ਵੀ ਜਲੰਧਰ ਦੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਪਾਣੀ ਇੰਜ ਭਰਿਆ ਜਿਵੇਂ ਲੱਗ ਰਿਹਾ ਹੈ ਕਿ ਨਹਿਰ ਇਸ ਥਾਂ ਤੋਂ ਹੀ ਵਹਿ ਰਹੀ ਹੋਵੇ। ਜਲੰਧਰ ਛਾਉਣੀ ਹਲਕੇ ਵਿੱਚ ਕਬਾੜੀ ਮੁਹੱਲੇ ਵਿੱਚ ਜਲੰਧਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜਵਿੰਦਰ ਕੌਰ ਦੁਆਰਾ ਟਿਊਬਵੈੱਲ ਲਗਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਲੋਕਾਂ ਦਾ ਧੰਨਵਾਦ ਕੀਤਾ ਤੇ ਲੋਕਾਂ ਨੇ ਕਿਹਾ ਕਿ ਟਿਊਬਵੈੱਲ ਨਾਲ ਪਾਣੀ ਦੀ ਸਮੱਸਿਆ ਕਿਸੇ ਹੱਦ ਤੱਕ ਦੂਰ ਹੋ ਜਾਵੇਗੀ।
ਅੱਜ ਜਿਹੜਾ ਉਪਰਾਲੇ ਕੀਤਾ ਗਿਆ ਔਰ ਬਹੁਤ ਵੱਡੀ ਸਮੱਸਿਆ ਸੀ ਸਾਡੇ ਆਪਣੇ ਕਬਾੜੀ ਮੁਹੱਲੇ ਦੇ ਵਿੱਚ। ਸਾਡੇ ਕੁਝ ਏਰੀਏ ਇੱਦਾਂ ਦੇ ਸੀ ਜਿੱਥੇ ਪਾਣੀ ਬਿਲਕੁਲ ਨਹੀਂ ਜਾਂਦਾ, ਜਿੱਥੇ ਟੈਂਕਰ ਲਾਣੇ ਪੈਂਦਾ ਸੀ ਤੇ ਉੱਥੋਂ ਪਾਣੀ ਲੋਕ ਖੜਦੇ ਸੀਗੇ। ਤੇ ਪਹਿਲੇ ਇੱਕ ਚੀਜ਼ ਸੋਚੀ ਕਿ ਚਲੋ ਪੈਪ ਪਵਾ ਕੇ ਇਹਦਾ ਮਸਲਾ ਹੱਲ ਹੋ ਜਾਏਗਾ, ਲੇਕਿਨ ਉਹਦੇ ਨਾਲ ਨਹੀਂ ਹੋਣਾ। ਆਉਣ ਵਾਲੇ ਟਾਈਮ ਤੇ ਦੂਜੀਆਂ ਗਲੀਆਂ 'ਚ ਵੀ ਸਮੱਸਿਆ ਖੜ੍ਹੀ ਹੋਣੀ ਸੀ। ਇਸ ਕਰਕੇ ਇਹ ਟਿਊਬਵੈੱਲ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਰਾਜਵਿੰਦਰ ਕੌਰ, ਸਾਡੇ ਧੀਰ ਸਾਹਿਬ, ਮੇਅਰ ਸਾਹਿਬ, ਇਹਨਾਂ ਦੇ ਕਹਿਣ ਦੇ ਉੱਤੇ ਮਤਲਬ ਬਹੁਤ ਜਲਦੀ ਜਿਹੜਾ ਕੰਮ ਜਿਹੜਾ ਹੋਸ ਤੋਂ ਬਿਨਾਂ ਜਿਹੜਾ ਇਹ ਕੰਮ ਚਾਲੂ ਕਰਾਇਆ ਤੇ ਮੈਨੂੰ ਉਮੀਦ ਆ ਕਿ ਇਸ ਏਰੀਏ 'ਚ ਮੁੜ ਕੇ ਕੋਈ ਸਮੱਸਿਆ ਨਹੀਂ ਆਏਗੀ ਪਾਣੀ ਦੀ। ਤੇ ਮੈਂ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਨਾ ਔਰ ਜਲਦੀ ਜਿਹੜਾ ਇਹ ਜਿਹੜੀ ਸਮੱਸਿਆ ਜਿਹੜੀ ਹੱਲ ਹੋ ਜਾਵੇ।
ਕਰਨਾਟਕਾ ਦੇ ਵਿੱਚ ਹੋਈ ਨੈਸ਼ਨਲ ਪਾਵਰ ਚੈਂਪੀਅਨਸ਼ਿਪ ਦੇ ਵਿੱਚ ਬਠਿੰਡਾ ਦੀਆਂ ਧੀਆਂ ਨੇ ਭਾਗ ਲਿਆ ਤੇ ਗੋਲਡ ਮੈਡਲ ਜਿੱਤਿਆ। ਪਾਵਰ ਲਿਫਟਿੰਗ ਦੇ ਵਿੱਚ ਵੀ ਮੈਡਲ ਜਿੱਤ ਕੇ ਆਈਆਂ ਬਠਿੰਡੇ ਦੀਆਂ ਧੀਆਂ ਖਿਲੜੀਆਂ ਹੋਈਆਂ ਨਜ਼ਰ ਆਈਆਂ। ਉਹਨਾਂ ਦੱਸਿਆ ਹੈ ਕਿ ਅੱਜ ਸਾਨੂੰ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਆਪਣੇ ਮਾਂ-ਬਾਪ ਅਤੇ ਕੋਚ ਬਠਿੰਡਾ ਪੰਜਾਬ ਦੇ ਖੇਡਾਂ ਦੇ ਵਿੱਚ ਨਾਮ ਰੋਸ਼ਨ ਕੀਤਾ ਤੇ ਮੈਡਲ ਜਿੱਤੇ ਹਨ। ਪੰਜਾਬ ਦੀ ਟਰੋਫੀ ਵੀ ਆਪਣੇ ਨਾਮ ਕੀਤੀ ਹੈ। ਬਠਿੰਡਾ ਦੀ ਅੱਠ ਖਿਡਾਰਨਾਂ ਖੇਡਾਂ ਵਾਸਤੇ ਖੇਡਣ ਲਈ ਕਰਨਾਟਕ ਦੇ ਵਿੱਚ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਲੜਕੀਆਂ ਖਿਡਾਰੀਆਂ ਦੇ ਮੈਡਲ ਆਏ ਹਨ, ਜਿਨ੍ਹਾਂ ਵਿੱਚ ਇੱਕ ਗੋਲਡ ਮੈਡਲ, ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਮਿਲਿਆ ਹੈ। ਉਹਨਾਂ ਮਹਿਸੂਸ ਮਾਣ ਮਹਿਸੂਸ ਹੋ ਰਿਹਾ ਤੇ ਉਹਨਾਂ ਦੱਸਿਆ ਕਿ ਕੋਚ ਅਤੇ ਡਿਸਟ੍ਰਿਕਟ ਸਪੋਰਟ ਆਫੀਸਰ ਦਾ ਉਹਨਾਂ ਨੂੰ ਬਹੁਤ ਸਾਥ ਮਿਲਿਆ।
ਮੇਰਾ ਨਾਮ ਸੁਨੀਤਾ ਹੈ ਤੇ ਮੇਰੇ ਕੋਲੇ ਬੱਚੇ ਕਾਫੀ ਗੇਮ ਕਰ ਰਹੇ ਨੇ ਤੇ ਪੰਜਾਬ ਭਰ ਦੇ ਅਸੀਂ ਘੱਟੋ ਘੱਟ ਬਠਿੰਡੇ ਦੀਆਂ ਹਨਾ ਅੱਠ ਗਰਲਸ ਗਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਣਿਆਂ ਦੇ ਮੈਡਲ ਆਏ ਨੇ, ਦੋ ਇੱਕ ਗੋਲਡ ਤੇ ਇੱਕ ਸਿਲਵਰ ਤੇ ਇੱਕ ਬ੍ਰੌਂਜ਼।
ਤੇ ਮੈਂ ਇਹੀ ਕਹਿਣਾ ਚਾਹੂੰਗੀ ਵੀ ਮੇਰੇ ਕੋਲੇ ਜੇ ਬੱਚੇ ਪ੍ਰੈਕਟਿਸ ਕਰ ਰਹੇ ਜਾਂ ਕਿਤੇ ਹੋਰ ਪ੍ਰੈਕਟਿਸ ਕਰ ਰਹੇ ਨੇ, ਤੇ ਵਧੀਆ ਵੱਧ ਚੜ੍ਹ ਕੇ ਪ੍ਰੈਕਟਿਸ ਕਰਨ ਤੇ ਭਾਰਤ ਦਾ ਤੇ ਨਾਲੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਅੱਛਾ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰੱਖੀ ਹੈ, ਤੇ ਖਾਸ ਕਰਕੇ ਜਿੰਨੀ ਵੀ ਲੜਕੀਆਂ ਹੀ ਹੈ, ਜਿੰਨੀ ਜਿੱਤ ਕੇ ਆਈਆਂ ਗੋਲਡ ਮੈਡਲ, ਸਿਲਵਰ ਮੈਡਲ?
ਨਹੀਂ, ਲੜਕੀਆਂ ਨੇ ਵੀ ਜਿੱਤੇ ਆ, ਜਾਣੀ ਕਿ ਜ਼ਿਆਦਾਤਰ ਲੜਕੀਆਂ ਹੀ ਨੇ। ਸਾਡੇ ਪੰਜਾਬ ਦੇ ਮੁੰਡੇ ਵੀ ਸੀਗੇ ਸਾਡੇ ਜਿਹੜੇ ਸਰ ਕੋਲੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੇ ਵੀ ਮੈਡਲ ਲਿੱਤੇ ਨੇਗੇ।
ਨੋ
ਤੇ ਜੇ ਮੈਂ ਕਹਿੰਦੀ ਵੀ ਗੇਮ ਵਾਲੇ ਪਾਸੇ ਲੱਗਣਗੇ ਤਾਂ ਨਸ਼ਿਆਂ ਤੋਂ ਦੂਰ ਰਹਿਣਗੇ, ਹਨਾ, ਤੇ ਨਾਲੇ ਵਧੀਆ ਗੇਮ ਕਰਨ ਤੇ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਨ।
ਕਿੰਨੀ ਕੀ ਖੁਸ਼ੀ ਮਹਿਸੂਸ ਹੋਈ ਬਠਿੰਡਾ ਦੀ ਖਾਸ ਕਰਕੇ ਲੜਕੀ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈਗੀ ਹੈ ਵੀ ਜਿਹੜੇ ਬੱਚੇ ਸਾਡੇ ਕੋਲੇ ਪ੍ਰੈਕਟਿਸ ਕਰ ਰਹੇ ਸੀਗੇ ਵੀ ਅੱਜ ਮੈਡਲ ਲੈ ਕੇ ਆਏ ਆ, ਤੇ ਖੁਸ਼ੀ ਤਾਂ ਹੁੰਦੀ ਹੋਈ ਆ ਸਾਰੀ।
ਮੈਂ ਪਾਵਰ ਲਿਫਟਿੰਗ ਗੇਮ ਵਾਸਤੇ ਨੈਸ਼ਨਲ 'ਚ ਗਈ ਸੀਗੀ। ਅਸੀਂ ਕਰਨਾਟਕਾ ਸੀ, ਸਾਰੀ ਸਾਡੀ ਟੀਮ ਗਈ ਸੀ ਪੰਜਾਬ ਦੀ, ਅਤੇ ਸਾਡੇ ਮੈਡਲਸ ਉੱਥੋਂ ਓਵਰਆਲ ਅਸੀਂ ਮੈਡਲਸ ਜਿੱਤ ਕੇ ਲਿਆਏ, ਨਾਲ ਪੰਜਾਬ ਲਈ ਚੈਂਪੀਅਨਸ਼ਿਪ ਟਰੋਫੀਜ਼, ਓਵਰਆਲ ਚੈਂਪੀਅਨਸ਼ਿਪਸ ਵੀ ਅਸੀਂ ਜਿੱਤ ਕੇ ਲਿਆਏ ਅਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ ਟਾਈਮ 'ਤੇ। ਸਾਡੀ ਫੈਮਿਲੀ ਸਾਨੂੰ ਰਿਸੀਵ ਕਰਨ ਆਈਆਂ, ਸਾਨੂੰ ਬਹੁਤ ਵਧੀਆ ਲੱਗਦਾ।
ਅੱਛਾ, ਕਿੰਨਾ ਸਮਾਂ ਲੱਗਿਆ ਤੁਸੀਂ ਇਸ ਖੇਡਾਂ ਨਾਲ ਜੁੜੇ ਹੋ?
ਸਾਨੂੰ near about three to four years ਹੋ ਗਏ ਇਸ ਗੇਮ ਨਾਲ ਜੁੜਿਆਂ ਨੂੰ, ਅਤੇ ਹੁਣ ਤੱਕ ਅਸੀਂ ਅ, ਦੋ ਨੈਸ਼ਨਲਸ ਖੇਡ ਚੁੱਕੇ ਹਾਂ, ਸਾਡੀ ਸੈਕਿੰਡ ਨੈਸ਼ਨਲ ਸੀ।
ਨਾਮ ਮਹਿਕ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਗੇਮ ਤੁਸੀਂ ਖੇਡ ਕੇ ਆਏ ਹੋ, ਕਿੰਨਾ ਸਮਾਂ ਲੱਗਿਆ ਤੁਹਾਨੂੰ?
ਇਹ ਪਾਵਰ ਲਿਫਟਿੰਗ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ ਕਰਨਾਟਕਾ 'ਚੋਂ, ਉਹਦੇ ਵਿੱਚ ਗੋਲਡ ਮੈਡਲ ਆਇਆ ਮੇਰਾ ਓਵਰਆਲ।
ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤਹਿਤ ਯੁੱਧ ਨਸ਼ਾ ਵਿਰੁੱਧ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਪੁਲਿਸ ਕਮਿਸ਼ਨਰ ਸ਼੍ਰੀਮਤੀ ਧਨਪ੍ਰੀਤ ਕੌਰ ਦੀ ਅਗਵਾਈ ਹੇਠ ਇੱਕ ਵੱਡੇ ਡਰੱਗ ਤਸਕਰੀ ਨੈਟਵਰਕ ਦਾ ਪਰਦਾਫਾਸ਼ ਕੀਤਾ। ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੁੱਲ ਤੇਰਾਂ ਪੁਆਇੰਟ ਇੱਕ ਕਿਲੋ ਹੈਰੋਇਨ, ਪੰਜ ਗੈਰ ਕਾਨੂੰਨੀ ਬੱਤੀ ਬੋਰ ਪਿਸਤੌਲ, ਬਾਰਾਂ ਜਿੰਦਾ ਕਾਰਤੂਸ, ਤਿੰਨ ਮੈਗਜ਼ੀਨ, ਤਿੰਨ ਲਗਜ਼ਰੀ ਵਾਹਨ ਅਤੇ ਬਾਈ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ।
ਸਰ, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸ਼੍ਰੀਮਤੀ ਧਨਪ੍ਰੀਤ ਕੌਰ ਜੀ, ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਅਤੇ ਸ਼੍ਰੀ ਮਨਪ੍ਰੀਤ ਸਿੰਘ ਜੀ ਢਿੱਲੋਂ, ਡੀਸੀਪੀ ਇਨਵੈਸਟੀਗੇਸ਼ਨ ਅਤੇ ਏਡੀਸੀਪੀ ਸ਼੍ਰੀ ਜਯੰਤੀਪੁਰੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਆਈਏ ਸਟਾਫ ਦੀ ਟੀਮ ਨੇ, ਸੁਰਿੰਦਰ ਕੁਮਾਰ ਜਿਹਦੇ ਇੰਚਾਰਜ ਨੇ, ਤੇ ਕਾਫੀ ਡਰੱਗ ਦੀ ਰਿਕਵਰੀ ਕੀਤੀ ਸੀ, ਜਿਹਦੇ ਚੱਲਦਿਆਂ ਪਹਿਲਾਂ ਤੇਰਾਂ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀਗੀ। ਡਿਵੀਜ਼ਨ ਅੱਠ ਦੇ ਵਿੱਚ ਪਰਚਾ ਦਰਜ ਹੈ ਇੱਕ ਸੌ ਬਾਈ ਨੰਬਰ ਸਤਾਈ ਉਨੱਤੀ ਇੱਕੀ ਇਕਾਹਠ ਪਚਾਸੀ, ਜਿਹਦੇ ਚੱਲਦਿਆਂ ਬੈਕਵਰਡ ਲਿੰਕ ਦੇ ਵਿੱਚੋਂ ਸੁਖਪ੍ਰੀਤ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਦੇ ਕੋਲੋਂ ਸੌ ਗ੍ਰਾਮ ਹੈਰੋਇਨ ਅਤੇ ਤਿੰਨ ਪਿਸਟਲ ਬੱਤੀ ਬੋਰ ਤੇ ਛੇ ਜਿੰਦਾ ਰੌਂਦ ਰਿਕਵਰ ਕੀਤੇ। ਸੁਖਪ੍ਰੀਤ ਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਵਿੱਚ ਕੌਣ-ਕੌਣ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ। ਇਹ ਵਿਅਕਤੀ ਤੇ ਪਹਿਲਾਂ ਵੀ ਜਿਹੜਾ ਹੈਗਾ ਅੰਮ੍ਰਿਤਸਰ ਕੈਂਟ ਦੇ ਵਿੱਚ ਕੇਸ ਰਜਿਸਟਰ ਐਨਡੀਪੀਐਸ ਦਾ ਹੋਇਆ, ਜਿਹਦੇ ਵਿੱਚ ਤਿੰਨ ਸਾਲ ਜੇਲ੍ਹ ਰਹਿ ਕੇ ਆਇਆ ਸੀ ਅਤੇ ਇਸ ਸਾਲ ਹੀ ਜ਼ਮਾਨਤ ਤੇ ਬਾਹਰ ਆਇਆ ਸੀ ਅਤੇ ਸਲੂਨ ਦਾ ਕੰਮ ਕਰਦਾ ਨਾਲ, ਤੇ ਹੁਣ ਦੁਬਾਰਾ ਫਿਰ ਡਰੱਗ ਦਾ ਲੱਗ ਪਿਆ ਕਰਨ ਕੰਮ, ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਇਹਦੀ ਪ੍ਰਾਪਰਟੀ ਵਗੈਰਾ ਜਿੱਥੇ ਵੈਰੀਫਾਈ ਸਾਰਾ ਕਰਾ ਕੇ ਸੀਜ਼ ਕਰਾਈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।